ਇਹ ਰੋਡ ਤੇ ਪੈਲੀ ਨਹੀਂ ਜੇ ਆਉਂਦੀ, ਇਹ ਰੋਡ ਤੇ ਪੈਲੀ ਨਹੀਂ ਜਾਂਦੀ ਤਾਂ ਆਪਣਾ ਆਪ ਸਵਾਲ ਕੇ ਬਣਿਓ। ਇਹ ਰੋਡ ਤੇ ਪੈਲੀ ਨਹੀਂ ਜੋ
ਉਧਰ ਚੱਲ। ਹੋ ਗਿਆ, ਹੋ ਗਿਆ, ਰਹਿਣ ਦੇ ਤੂੰ, ਧਿਆਨ ਰੱਖੀ ਮੇਰਾ।
ਫਿਰ ਕਹਿਣਾ ਰੱਬ ਇਨਸਾਫ ਕਰਦਾ, ਰੱਬ ਬਿਲਕੁਲ ਸਹੀ ਕਰਦਾ ਜੀ।
ਪਗੰਸੀ ਅੱਗੇ।
ਤੁਸੀਂ ਕਿਉਂ ਧੱਕਾ ਕਰਦੇ? ਤੁਸੀਂ ਕਿਉਂ ਧੱਕਾ ਕਰਦੇ?
ਲੋਕਾਂ ਨੇ ਧੱਕਾ
ਜਿੰਨਾਂ ਦੀ ਹੈਗੀ ਉਹ ਧੱਕਾ ਕਰਦੇ, ਧੱਕਾ ਕਰਦੇ।
ਓਏ ਪਰੇ ਨੂੰ ਕਰ ਦੋ, ਉਹ ਤਾਰ ਥੱਲੇ ਨੂੰ ਹੁਣ। ਓਏ
ਚੱਲ ਚੱਲ।
ਓਏ ਮਾਰਨਾ ਨਹੀਂ ਕਿਸੇ ਦੇ, ਆਪਣੇ ਬੰਦੇ ਨੇ ਨਹੀਂ ਮਾਰਨਾ, ਇਹਨਾਂ ਨੇ ਜਾਣ ਕੇ ਖਰਾਬ ਕਰਨਾ।
ਚੱਲ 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 ਚੱਲ। ਚੱਲ ਚੱਲ।
ਚਲੋ ਨਾਲ। ਉਧਰ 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 ਚੱਲ ਜੀ, ਉਧਰ ਚੱਲ ਜਾ, ਉਧਰ ਚੱਲ ਜਾ। ਓਏ ਚਲੋ ਉੱਪਰ ਉੱਪਰ ਚਲੋ। ਵੀਡੀਓ ਬਣਾਉਣ ਦੇ ਆ ਤੁਸੀਂ, ਜਿਹੜਾ ਕੰਮ ਕਰਨ ਵਾਲਾ ਉਹ ਕਰੋ। ਚਲੋ ਚਲੋ, ਇਹਦੇ ਫੋਨ ਦੇਖਣ ਦੇ ਆ ਤੁਸੀਂ। ਨਾਲ ਕਰੋ ਨਾਲ। ਚਲੋ ਚਲੋ ਚਲੋ, ਨਾਲ ਨਾਲ ਨਾਲ, ਤੋਰੀਓ ਤੋਰੀਓ, ਤੋਰੋ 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 ਨਾਲ, ਤੋਰੋ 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 ਨਾਲ, ਤੋਰੋ ਤੋਰੋ, ਸ਼ਾਬਾਸ਼। ਚਲੋ ਚਲੋ, ਤੋਰੋ ਤੋਰੋ। ਹਾਂ, ਇੱਦਾਂ ਹੀ ਹੋਣਾ। ਤੋਰੀਆ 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 ਨਾਲ। ਚਲੋ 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 ਚਲੋ, ਤੋਰੋ ਤੋਰੋ, ਧੱਕੋ ਨਾਲ। ਉਹ ਸ਼ੀਸ਼ਾ ਖੋਲ ਬਾਅਦ ਚ ਤੈਨੂੰ ਸ਼ੀਸ਼ਾ ਖੋਲ। ਨਾਲ ਕਰੋ ਬੰਦ।
ਨਹੀਂ ਰੱਖ ਬਾਬੇ ਨਾਲ, ਪਿੱਛੇ ਰੱਖ ਬਾਬੇ ਨੂੰ।
ਹੈਲੋ ਹੈਲੋ ਵੀਰ ਜੀ। ਉਹ ਲੰਬੀ ਲਾਈਨ ਬਣਾਓ ਯਾਰ।
ਜਿਹੜੀ ਤੁਹਾਡੀ ਇਹ ਵਿਰੋਧ ਹੈਗਾ ਆ, ਅਸੀਂ ਇਹਨੂੰ ਇਲੀਗਲ ਕਰਾਰ ਦਿੰਦੇ ਆ ਤੇ ਸਰਕਾਰ ਦੇ ਕੰਮ ਦੇ ਵਿੱਚ ਤੁਸੀਂ ਰੁਕਾਵਟ ਪਾਓਗੇ। ਜੇ ਤੁਸੀਂ ਇਹਦੇ ਵਿੱਚ ਮਤਲਬ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਏਗੇ, ਤੁਹਾਡੇ ਤੋਂ ਸਫਰ ਹੋਏਗੀ। ਠੀਕ ਹੈ, ਹੁਣ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਕੰਮ ਕਰਨ ਦਾ।
ਬੜੀਆਂ ਸਾਹਿਬ ਮੀਟਿੰਗਾਂ ਤੁਹਾਨੂੰ ਕਹਿ ਚੁੱਕੇ ਆ, ਆ ਜ਼ਮੀਨਾਂ ਵਾਸਤੇ ਦਾ ਵਾ।
ਵੀਰ ਜੀ, ਹਿੱਲਿਓ ਨਾ।
ਕਿਤੇ ਨਾਰਮ ਜਿਹੜੇ ਤੁਸੀਂ ਕਰਕੇ ਸਾਨੂੰ ਕੁੱਟ ਕੇ ਤੇ ਕਬਜ਼ੇ ਕਰ ਜੋਗੇ, ਬਿਲਕੁਲ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡੇ ਅਜੇ ਪੈਸੇ ਨਹੀਂ ਪਏ। ਤੁਸੀਂ 38 ਲੱਖ ਨਾਲ ਕਹਿੰਦੇ ਜੇ, ਬਿਲਕੁਲ ਅਸੀਂ ਜ਼ਮੀਨ ਨਹੀਂ ਛੱਡਾਂਗੇ। ਹਾਂ, ਠੀਕ ਆ, ਸਾਡੇ ਤੇ ਲਾਠੀ ਚਾਰਜ ਕਰਨਾ ਜੇ, ਤੁਹਾਨੂੰ ਹੱਕ ਹਾਈ ਕੋਰਟ ਦੇ, ਤੁਹਾਡੇ ਤੇ ਕੋਈ ਗੁੱਸਾ ਨਹੀਂਗਾ। ਸਾਡੀ ਇੱਥੇ ਜਾਨ ਲੈ ਲਓ, ਕੋਈ ਗੁੱਸਾ ਨਹੀਂਗਾ। ਸਾਡੇ ਜਿੰਨੇ ਮਾਰਨੇ ਮਾਰ ਲਓ, ਪਰ ਪੁੱਤਾਂ ਵਰਗਾ ਝੋਨਾ ਪਲਿਆ ਨਹੀਂ ਜੇ ਵੱਢਣ ਦੇਵਾਂਗੇ। ਸਾਡੀ ਜ਼ਮੀਰ ਨਹੀਂ ਕਹਿੰਦੀ ਵੀ bhagwant mann ਸਰਕਾਰ ਦੀ, ਮੋਦੀ ਸਰਕਾਰ ਦੀ ਜ਼ਰੂਰ ਕਹਿੰਦੀ ਆਊਗੀ ਵੀ ਕਿਸਾਨਾਂ ਦੀਆਂ ਜ਼ਮੀਨਾਂ, ਝੋਨਾ ਜਿਹੜਾ ਵਾਹ ਵਾਜ ਆ, ਪਰ ਸਾਡੀ ਜ਼ਮੀਰ ਜਾਗਦੀ ਜੇ। ਸਾਨੂੰ ਕੁੱਟ ਲਓ, ਮਾਰ ਲਓ, ਪਰ ਅਸੀਂ ਇਹਨਾਂ ਕਿਸਾਨਾਂ ਨਾਲ ਖੜੇ ਜੇ ਜਿੰਨੇ ਜੋਗੇ ਹੈਗੇ ਜੇ। ਸਾਡੇ ਤੇ ਅੱਜ ਗੋਲੀਆਂ ਮਾਰ ਲਓ, ਜੋ ਮਰਜ਼ੀ ਕਰ ਲਓ, ਅਥਰੂ ਗੈਸ ਸੁੱਟੇ ਗਏ ਸਾਡੇ ਤੇ, ਡਰੋਨ ਨਾਲ ਬੰਬ ਸੁੱਟੇ ਗਏ, ਉਹਦਾ ਨਹੀਂ ਅਸੀਂ ਪਿੱਛੇ ਹਟੇ। ਤੇ ਅੱਜ ਅਸੀਂ ਆਪਣੇ ਇਲਾਕੇ ਦੇ ਵਿੱਚ ਆਣ ਕੇ ਕਬਜ਼ਾ ਕਰਾ ਦਈਏ, ਸਾਡੀ ਜ਼ਮੀਰ ਜਾਗਦੀ ਆ।